ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਚੈਨਲ YouTube channel ਤੇ Facebook ਦੇ ਪੇਜ ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਲਾਂ ਵਾਲੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ 7.5 ਮੀਟਰ। ਕੱਪੜਾ ਆਪਾਂ Full Voile ਵਰਤਿਆ। ਜਿਹੜਾ ਆਪਾਂ ਪਹਿਲਾਂ ਲੜ ਲਗਾਵਾਂਗੇ ਸਿਰ ਦੇ ਸੈਂਟਰ 'ਚ ਰੱਖ ਕੇ, ਇਹ ਲੜ ਦੇ ਵਿੱਚ ਆਪਾਂ ਬਰੀਕੀ ਦੇ ਨਾਲ ਮਾੜੀ ਮਾੜੀ ਵਲ ਪਾ ਕੇ ਲੜ ਨੂੰ ਆਪਾਂ ਅੱਧੀ ਗੱਲ ਅੱਖੀ ਅੱਧੀ ਅੱਖ ਢੱਕ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਵਾਂਗੇ ਜੀ। ਲੜ ਨੂੰ ਸੈੱਟ ਕਰਕੇ ਲਗਾਵਾਂਗੇ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਜੀ, ਇਹਦਾ ਬੰਦ ਪਾਸਾ ਉੱਤੇ, ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਜਿੰਨੇ ਵੀ ਆਪਣੇ ਤੋਂ ਲੜ ਵਲ ਪੈਂਦੇ ਹੋਣਗੇ, ਲੜ ਦੇ ਵਿੱਚ ਆਪਾਂ ਵਲ ਪਾ ਲੈਣੇ ਆ ਜੀ। ਵਲ ਪਾਉਣ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਇਹ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ ਜੀ। ਬਾਜ ਫੇਰ ਇਸ ਵਿੱਚ ਆਪਾਂ ਲੜ ਦੇ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਇਹ ਲੜ ਦੇ ਵਿੱਚ ਆਪਾਂ ਵਲਾਂ ਦੇ ਵਿੱਚ ਆਪਾਂ ਪੱਗ ਪੈਨ ਦੀ ਸਹਾਇਤਾ ਨਾਲ ਵਲ ਵਧਾ ਲਵਾਂਗੇ ਜੀ। ਵਲ ਵਧਾ ਲਵਾਂਗੇ ਜੀ। ਪੱਗ ਪੈਨ ਦੀ ਸਹਾਇਤਾ ਨਾਲ ਵਲ ਵਧਾ ਲਵਾਂਗੇ ਜੀ। ਇਸ 'ਤੇ ਆਪਾਂ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਜੀ, ਜਿਹੜਾ ਆਪਾਂ ਅਗਲਾ ਲਗਾਵਾਂਗੇ, ਬੰਦ ਪਾਸਾ ਉੱਤੇ, ਖੁੱਲ੍ਹਾ ਪਾਸਾ ਰੱਖਾਂਗੇ ਜੀ। ਇਹਨੂੰ ਅੱਖ ਦੀ ਸਹਾਇਤਾ ਨਾਲ ਉੱਤੇ ਕਰਾਂਗੇ ਜੀ। ਖਿੱਚਣ ਤੋਂ ਬਾਅਦ ਇਸ ਦੇ ਵਿੱਚ ਜਿੰਨੇ ਵੀ ਆਪਣੇ ਤੋਂ ਵਲ ਪੈਂਦੇ ਹੋਣਗੇ, ਆਪਾਂ ਵਲ ਪਾ ਕੇ ਇਹ ਲੜ ਨੂੰ ਆਪਾਂ ਸੈੱਟ ਕਰਕੇ ਇਸ ਵਿੱਚ ਵਿੱਚ ਪੱਗ ਪੈਨ ਜਾਂ ਬਾਜ ਫੇਰ ਲਵਾਂਗੇ ਜੀ। ਇਹ ਲੜ ਨੂੰ ਆਪਾਂ ਪਹਿਲਾਂ ਸੈੱਟ ਕਰਾਂਗੇ ਜੀ। ਸੈੱਟ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਕੇ ਲਗਾ ਲਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਪੱਗ ਪੈਨ ਫੇਰ ਲਵਾਂਗੇ ਜੀ। ਚੰਗੀ ਤਰ੍ਹਾਂ ਪੱਗ ਪੈਨ ਫੇਰ ਲਾਂਗੇ ਜੀ। ਚੰਗੀ ਤਰ੍ਹਾਂ ਪੱਗ ਪੈਨ ਫੇਰ ਲਾਂਗੇ ਜੀ। ਫੇਰਨ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਲੜਾਂ ਦੇ ਵਿੱਚ ਪੱਗ ਪੈਨ ਫੇਰ ਲਾਂਗੇ। ਆਪਾਂ ਬਾਜ ਦੀ ਸਹਾਇਤਾ ਨਾਲ ਇਹਨਾਂ ਨੂੰ ਠੀਕ ਕਰਾਂਗੇ ਜੀ। ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ 2 ਜਾਂ 3 ਪੱਗ ਪੈਨ ਦੀ ਸਹਾਇਤਾ ਨਾਲ ਵਲ ਪਾ ਲੈਣੇ ਜੀ। ਇਸ ਵਿੱਚ ਆਪਾਂ ਚੰਗੀ ਤਰ੍ਹਾਂ ਆਪਾਂ ਵਲ ਪਾ ਲਵਾਂਗੇ ਜੀ। ਵਲ ਪਾਉਣ ਤੋਂ ਬਾਅਦ ਇਹ ਚੰਗੀ ਤਰ੍ਹਾਂ ਆਪਾਂ ਵਲ ਪਾ ਲਵਾਂਗੇ ਜੀ। ਵਲ ਪਾਉਣ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਜਿਹੜਾ ਆਪਾਂ ਅਗਲਾ ਲੱਗੇ ਬੰਦ ਪਾਸਾ ਉੱਤੇ ਥੱਲੇ ਰੱਖਾਂਗੇ ਜੀ। ਇਹ ਲੜ ਨੂੰ ਆਪਾਂ ਥੱਲੇ ਤੋਂ ਲੈ ਉੱਤੇ ਤੱਕ ਖਿੱਚ ਕੇ ਵਿੱਚ ਜਿੰਨੇ ਵੀ ਆਪਣੇ ਲੜ ਵਲ ਪੈਂਦੇ ਹੋਣਗੇ, ਲੜ ਵਲ ਪਾ ਲੈਣੇ ਆ ਜੀ। ਇਹ ਲੜ ਦੇ ਵਿੱਚ ਆਪਾਂ ਜਿੰਨੇ ਹੀ ਆਪਣੇ ਤੋਂ ਵਲ ਪੈਂਦੇ ਹੋਣਗੇ, ਵਲ ਪਾ ਲਵਾਂਗੇ ਜੀ। ਇਹ ਲੜ ਦੇ ਵਿੱਚ ਆਪਾਂ ਜਿੰਨੇ ਆਪਾਂ ਵਲ ਪਾ ਲੈਣੇ ਜੀ, ਉਨੇ ਆਪਾਂ ਵਲ ਪਾਉਣ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ ਜੀ। ਇਹ ਲੜ ਦੇ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਬਾਜ ਫੇਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰ ਲਵਾਂਗੇ ਜੀ। ਸੈੱਟ ਕਰਨ ਤੋਂ ਬਾਅਦ ਲੜ ਦੇ ਵਿੱਚ ਆਪਾਂ ਪੱਗ ਇਹ ਵਲ ਨੂੰ ਵਧਾ ਲਵਾਂਗੇ ਜੀ। ਵਲ ਵਧਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਲੜ ਦੇ ਵਿੱਚ ਆਪਾਂ ਵਲ ਪਾ ਕੇ ਲੜਾਂ ਨੂੰ ਚੰਗੀ ਤਰ੍ਹਾਂ ਆਪਾਂ ਵਲ ਵਧਾ ਲਵਾਂਗੇ ਜੀ। ਵਧੀਆ ਵਲ ਵਧਾ ਲਵਾਂਗੇ ਜੀ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਜੀ, ਅਗਲਾ ਲੜ ਬੰਦ ਪਾਸਾ ਉੱਤੇ ਖੁੱਲ੍ਹਦਾ ਹੋਇਆ ਥੱਲੇ ਰੱਖਾਂਗੇ ਜੀ, ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਥੱਲੇ ਰੱਖਾਂਗੇ ਜੀ। ਬੰਦ ਪਾਸਾ ਉੱਤੇ ਖੁੱਲ੍ਹਦਾ ਹੋਇਆ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਜਿੰਨੇ ਵੀ ਆਪਣੇ ਤੋਂ ਵਲ ਪੈਂਦੇ ਹੋਣਗੇ, ਉਨੇ ਆਪਾਂ ਹੱਥ ਦੀ ਸਹਾਇਤਾ ਨਾਲ ਪਾ ਲੈਣੇ ਆ ਜੀ। ਲੜ ਨੂੰ ਆਪਾਂ ਪਹਿਲਾਂ ਸੈੱਟ ਕਰਕੇ ਆਪਣੇ ਜਿੰਨੇ ਹੀ ਆਪਣੇ ਤੋਂ ਵਲ ਪੈਂਦੇ ਹੋਣਗੇ, ਆਪਾਂ ਪਾ ਲੈਣੇ ਆ ਜੀ। ਵਲ ਪਾ ਕੇ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਬਾਜ ਫੇਰਨ ਤੋਂ ਬਾਅਦ ਇਸ ਵਿੱਚ ਆਪਾਂ ਪੱਗ ਪੈਨ ਦੀ ਸਹਾਇਤਾ ਨਾਲ ਵਲ ਵਧਾ ਲਵਾਂਗੇ ਜੀ। ਚੰਗੀ ਤਰ੍ਹਾਂ ਆਪਾਂ ਵਲ ਵਧਾ ਲਵਾਂਗੇ ਜੀ। ਵੀਡੀਓ ਪਸੰਦ ਆਉਣ 'ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਕਰ ਲਓ ਜੀ। ਇਹ ਲੜ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਵਲ ਵਧਾ ਲਵਾਂਗੇ ਜੀ। ਵਲ ਵਧਾਉਣ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਜੀ। ਅਗਲਾ ਲੜ ਲਗਾਉਣ ਤੋਂ ਬਾਅਦ ਬੰਦ ਪਾਸਾ ਉੱਤੇ ਖੁੱਲ੍ਹਾ ਵਲ ਥੱਲੇ ਰੱਖਾਂਗੇ ਜੀ। ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਦੇਵਾਂਗੇ ਜੀ।
ਇਹਦਾ ਬੰਦ ਪਾਸਾ ਉੱਤੇ ਖੁੱਲ੍ਹਾ ਪਾਸਾ ਰੱਖਾਂਗੇ ਜੀ। ਇਹ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਲਵਾਂਗੇ ਜੀ। ਇਹ ਲੜ ਨੂੰ ਆਪਾਂ ਸਾਫ਼ ਕਰਕੇ ਲਗਾਵਾਂਗੇ। ਜਿਹੜਾ ਆਪਾਂ ਲੜ ਨੂੰ ਪਹਿਲਾਂ ਸੈੱਟ ਕਰਾਂਗੇ ਜੀ, ਬੰਦ ਪਾਸਾ ਉੱਤੇ ਖੁੱਲ੍ਹਾ ਪਾਸਾ ਥੱਲੇ ਰੱਖਾਂਗੇ ਜੀ। ਇਹਨੂੰ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਇਹ ਲੜ ਦੇ ਵਿੱਚ ਜਿੰਨੇ ਵਲ ਪੈਂਦੇ ਹੋਣਗੇ ਆਪਾਂ ਕੱਢ ਲੈਣੇ ਆ ਜੀ। ਕੱਢਣ ਤੋਂ ਬਾਅਦ ਲੜ ਨੂੰ ਆਪਾਂ ਮੋੜ ਕੇ, ਫਰੰਟ ਵਾਲੇ ਨੂੰ ਮੋੜ ਕੇ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਲਗਾ ਦੇਵਾਂਗੇ ਜੀ। ਲੜ ਨੂੰ ਮੋੜ ਕੇ, ਫਰੰਟ ਵਾਲੀ ਨੂੰ ਮੋੜ ਕੇ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਫਰੰਟ ਵਾਲੀ ਨੂੰ ਮੋੜ ਕੇ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਸਾਫ਼ ਕਰਕੇ ਇਹਨੂੰ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਵਾਂਗੇ ਜੀ। ਇਹ ਲੜ ਨੂੰ ਆਪਾਂ ਸਾਫ਼ ਕਰਾਂਗੇ ਜੀ। ਇਹ ਵੀ ਲੜ ਨੂੰ ਤੋਂ ਬਾਅਦ ਇਸ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਬਾਜ ਫੇਰਨ ਤੋਂ ਬਾਅਦ ਇਹ ਆਪਾਂ ਚੰਗੀ ਤਰ੍ਹਾਂ ਬਾਜ ਫੇਰ ਲਵਾਂਗੇ ਜੀ। ਇਹ ਲੜ ਨੂੰ ਆਪਾਂ ਸੈੱਟ ਕਰਾਂਗੇ ਜੀ। ਇਹ ਲੜ ਦੇ ਵਿੱਚ ਆਪਾਂ ਸਾਰੇ ਲੜਾਂ 'ਚ ਆਪਾਂ ਇੱਕ ਵਾਰ ਪੱਗ ਜ਼ਰੂਰ ਫੇਰ ਲਵਾਂਗੇ ਜੀ, ਵਲ ਵਧਾ ਲਵਾਂਗੇ ਜੀ। ਵਲ ਵਧਾਉਣ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ ਜੀ। ਜਿਹੜਾ ਆਪਾਂ ਕਲਗੀ ਲੜ ਲਾਵਾਂਗੇ, ਨੱਕ ਦੀ ਸੇਧ 'ਚ ਸੈਂਟਰ 'ਚ ਕਲਗੀ ਲੜ ਲਗਾਵਾਂਗੇ ਜੀ। ਇਹ ਲੜ ਨੂੰ ਆਪਾਂ ਉੱਤੇ ਚੰਗੀ, ਇਹ ਲੜ ਨੂੰ ਆਪਾਂ ਸੈੱਟ ਕਰਕੇ, ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਲਵਾਂਗੇ। ਇਹਦੇ ਵਿੱਚ ਕੋਈ ਵਲ ਨਹੀਂ ਪੈਣਾ ਪਾਵਾਂਗੇ ਜੀ। ਇਹ ਲੜ ਨੂੰ ਆਪਾਂ ਅੱਖ ਤੱਕ ਖਿੱਚਾਂਗੇ ਤੋਂ ਬਾਅਦ ਉੱਤੇ ਫੋਲਡ ਕਰਾਂਗੇ ਜੀ। ਮੋੜਨ ਤੋਂ ਬਾਅਦ ਇਹ ਲੜ ਨੂੰ ਆਪਾਂ ਅੱਖ ਦਾ ਖਿੱਚਣ ਤੋਂ ਬਾਅਦ ਇਹ ਲੜ ਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਇਸ ਵਿੱਚ ਵਾਲ ਕੱਢ ਕੇ ਇਹ ਲੜ ਨੂੰ ਆਪਾਂ ਸੈੱਟ ਕਰਕੇ ਲਗਾ ਲਵਾਂਗੇ ਜੀ। ਇਹਨੂੰ ਫਰੰਟ ਵਾਲੀ ਨੂੰ ਲਿਜਾ ਕੇ ਇਹਨੂੰ ਫਰੰਟ ਵਾਲੀ ਨੂੰ ਲਿਜਾ ਕੇ, ਥੱਲੇ ਨੂੰ ਲਿਜਾ ਕੇ, ਥੱਲੇ ਨੂੰ ਲਿਜਾ ਕੇ ਉੱਤੇ ਵੱਲ ਨੂੰ ਫੋਲਡ ਕਰ ਦੇਵਾਂਗੇ ਜੀ। ਉੱਤੇ ਵੱਲ ਨੂੰ ਫੋਲਡ ਕਰ ਦਾਂਗੇ। ਇਹ ਵਿੱਚ ਦਾ ਕਲਗੀ ਲੜ ਵਿੱਚ ਨਹੀਂ ਆਪਣੇ ਤੋਂ ਵਲ ਪੈਂਦੇ ਹੋਣਗੇ, ਉਹ ਪਾ ਲੈਣੇ ਆ ਜੀ। ਇਹ ਲੜ ਨੂੰ ਆਪਾਂ ਉੱਥੇ ਹੀ ਦੱਬ ਦੇਵਾਂਗੇ ਜੀ। ਦੱਬਣ ਤੋਂ ਬਾਅਦ ਬਾਕੀ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ। ਆਉਣ ਤੋਂ ਬਾਅਦ ਇਹ ਆਖਰੀ ਲੜ ਦੇ ਵਿੱਚ ਆਪਾਂ ਵਲ ਕੱਢ ਲਵਾਂਗੇ ਜੀ, ਚੰਗੀ ਤਰ੍ਹਾਂ ਵਲ ਕੱਢ ਲਵਾਂਗੇ ਜੀ। ਵਲ ਕੱਢਣ ਤੋਂ ਬਾਅਦ ਜਿਹੜਾ ਆਪਾਂ ਸਿਰ ਢਕਾਂਗੇ ਜੀ, ਫਿਰ ਆਪਾਂ ਦੋਵਾਂ ਪੱਲਿਆਂ ਨੂੰ ਫੈਲਾ ਕੇ, ਚਾਰੇ ਪਾਸੇ ਨੂੰ ਫੈਲਾ ਕੇ ਡਬਲ ਸ਼ੀਸ਼ੇ ਦੀ ਵਰਤੋਂ ਕਰ ਸਕਦੇ ਹੋ, ਬਾਜ ਬਾਅਦ ਦੀ ਜਾਂ ਡਬਲ ਸ਼ੀਸ਼ੇ ਦੀ ਵਰਤੋਂ ਕਰ ਸਕਦੇ ਹੋ। ਪਿੱਛੋਂ ਆਪਾਂ ਦੋਵਾਂ ਪੱਲਿਆਂ ਨੂੰ ਫੋਲਡ ਕੇ ਬਰਾਬਰ ਰੱਖ ਕੇ ਸੈੱਟ ਕਰਕੇ ਲਗਾ ਲਵਾਂਗੇ ਜੀ। ਵੀਡੀਓ ਦੇ ਆਪਾਂ ਇਹਨੂੰ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਜੀ। ਸੈੱਟ ਕਰਨ ਤੋਂ ਬਾਅਦ ਵੀਡੀਓ ਦੇਖਣ ਲਈ ਧੰਨਵਾਦ। ਅਗਲੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।